ਗੁਰਾਇਆਂ ਦੇ ਪਿੰਡ ਧਲੇਤਾ ਵਿਖੇ ਖੇਡ ਮੈਦਾਨ ਅਤੇ ਗੁਰਦੁਆਰਾ ਸਾਹਿਬ ਦੀ ਥਾਂ ਨੂੰ ਲੈ ਕੇ ਚੱਲ ਰਹੇ ਵਿਵਾਦ ਨੂੰ ਹੱਲ ਕਰਵਾਉਣ ਵਿੱਚ ਪ੍ਰਸ਼ਾਸਨ ਫੇਲ ਸਾਬਤ ਹੋ ਰਿਹਾ ਹੈ, ਜਿਸ ਕਾਰਨ ਕਿਸੇ ਵੀ ਸਮੇਂ ਪਿੰਡ ਦਾ ਮਾਹੌਲ ਖਰਾਬ ਹੋ ਸਕਦਾ ਹੈ। ਸਰਕਾਰੀ ਛੁੱਟੀ ਵਾਲੇ ਦਿਨ ਇੱਕ ਵਾਰ ਫਿਰ ਤੋਂ ਅਧਿਕਾਰੀਆਂ ਨੂੰ ਪਿੰਡ ਵਿੱਚ ਆਉਣਾ ਪਿਆ, ਕਿਉਂਕਿ ਪਿੰਡ ਦੇ ਸਰਪੰਚ ਸੁਖਬੀਰ ਸਿੰਘ ਦਾ ਕਹਿਣਾ ਹੈ ਕਿ ਜਦੋਂ ਵੀ ਛੁੱਟੀ ਹੁੰਦੀ ਹੈ ਤਾਂ ਉਸੇ ਦਿਨ ਕੁਝ ਲੋਕਾਂ ਵੱਲੋਂ ਕਬਜ਼ਾ ਕਰਨ ਦੀ ਨੀਅਤ ਨਾਲ ਕੰਮ ਕੀਤਾ ਜਾਂਦਾ ਹੈ, ਜਿਸ ਨਾਲ ਪਿੰਡ ਦਾ ਮਾਹੌਲ ਖਰਾਬ ਹੁੰਦਾ ਹੈ। ਉਹਨਾਂ ਦੱਸਿਆ ਕਿ ਬੀਡੀਪੀਓ ਫਿਲੌਰ ਵੱਲੋਂ ਵੀਰਵਾਰ ਨੂੰ ਆ ਕੇ ਕੰਮ ਨਾ ਕਰਨ ਦੀ ਹਦਾਇਤ ਵੀ ਕੀਤੀ ਗਈ ਸੀ, ਪਰ ਸ਼ੁੱਕਰਵਾਰ ਨੂੰ ਸਰਕਾਰੀ ਛੁੱਟੀ ਹੋਣ ਦੇ ਬਾਵਜੂਦ ਮੁੜ ਤੋਂ ਇਸੇ ਹੀ ਥਾਂ ਉੱਪਰ ਕੰਮ ਸ਼ੁਰੂ ਕਰਵਾ ਦਿੱਤਾ ਗਿਆ।
ਸਾਡੇ ਪਿੰਡ ਜੋ ਗਰਾਊਂਡ ਦਾ ਮੁੱਦਾ ਚੱਲਦਾ ਪਿਆ, ਕਾਫੀ ਦਿਨਾਂ ਤੋਂ ਭਖਿਆ ਆ ਵੀ ਕਬਜ਼ਾ ਕਰਦੇ ਪਏ ਆ। ਇਹ ਜਿਹੜਾ ਕਬਜ਼ੇ ਵਾਲੀ ਜਗ੍ਹਾ ਆ, ਸਤਵੰਜਾ ਤਰਤਾਲੀ ਖਸਰਾ ਨੰਬਰ ਆ, ਇਹ ਭਵਨ ਤੇ ਗੁਰਦੁਆਰੇ ਦੇ ਵਿਚਕਾਰ ਪੈਂਦੀ ਆ ਗਰਾਊਂਡ, ਜੇ ਤੇ ਗੁਰਦੁਆਰਾ ਕਮੇਟੀ ਇਹ ਆਪਣੇ ਦੇ ਕਬਜ਼ੇ 'ਚ ਲੈਣਾ ਚਾਹੁੰਦੀ ਹੈ। ਠੀਕ ਹੈ ਜੀ। ਗੁਰਦੁਆਰੇ ਕੋ ਇਹਨਾਂ ਨੂੰ ਕਈ ਵਾਰੀ ਅਸੀਂ ਕਹਿ ਚੁੱਕੇ ਹਾਂ ਵੀ ਨਹੀਂ, ਆਪਾਂ ਇੰਨੀ ਜਗ੍ਹਾ ਤੇ ਤੁਸੀਂ ਨਹੀਂ ਕਬਜ਼ਾ ਕਰ ਸਕਦੇ ਹੈਗੇ, ਵੀ ਇਹ ਪਲੇ ਗਰਾਊਂਡ ਆ, ਇਹਨੂੰ ਰਹਿਣ ਦਿਓ। ਤੇ ਬਾਕੀ ਸਾਰੇ ਕਮਿਊਨਿਟੀ ਜਿੱਦਾਂ ਸਾਰੇ ਸਹਿਮਤ ਆ ਵੀ ਉੱਥੇ ਗਰਾਊਂਡ ਬਣਨੀ ਚਾਹੀਦੀ ਆ। ਇਹ ਕੁਝ ਕੁ ਬੰਦੇ ਆ ਜਿਹੜੇ ਸਾਨੂੰ ਪਰੇਸ਼ਾਨ ਕਰ ਰਹੇ ਆ, ਵਾਰ-ਵਾਰ ਛੁੱਟੀ ਵਾਲੇ ਦਿਨ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ। ਅੱਜ ਫੇਰ ਛੁੱਟੀ ਦਾ ਦਿਨ ਇਹਨਾਂ ਨੇ ਚੁਣਿਆ, ਅੱਜ ਅਠਾਰਾਂ ਤਰੀਕ ਆ, ਛੁੱਟੀ ਦਾ ਦਿਨ ਚੁਣ ਕੇ ਅੱਜ ਫੇਰ ਕਬਜ਼ਾ ਕਰਦੇ ਪਏ ਸੀ। ਸੈਕਟਰੀ ਸਾਹਿਬ ਆਏ ਆ ਮੌਕੇ ਤੇ, ਮੈਡਮ ਨੇ ਭੇਜਿਆ, ਵੀਡੀਓ ਮੈਡਮ ਨੇ। ਕੱਲ੍ਹ ਵੀਡੀਓ ਮੈਡਮ ਆਏ ਸੀਗੇ, ਉਹਨਾਂ ਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਨਹੀਂ ਕੁਛ ਵੀ ਕਰਦੇ, ਤੇ ਅੱਜ ਫੇਰ ਦੁਬਾਰਾ ਇਹ ਕਬਜ਼ਾ ਕਰਨ ਲੱਗ ਪਏ। ਹੁਣ ਉੱਥੇ ਅਪਸ਼ਬਦ ਬਹੁਤ ਜ਼ਿਆਦਾ ਬੋਲੇ ਗਏ ਆ ਇੱਕ ਦੂਜੇ ਨੂੰ। ਜਿਹੜਾ ਵੀ ਕੋਈ ਵੀਡੀਓ ਬਣਾਉਂਦਾ ਆ ਜਾਂ ਕਰਦਾ ਆ, ਉਹਨੂੰ ਕਹਿੰਦੇ ਸਾਡੀ ਵੀਡੀਓ ਕਿਉਂ ਬਣਾਉਂਦੇ ਆ, ਜੇ ਉਹ, ਜਾਣੀ ਕਿ ਗਲਤ ਸ਼ਬਦ ਬੋਲਦੇ ਪਏ ਆ। ਹੁਣ ਇਹ ਇੱਥੇ ਤੱਕ ਆਏ ਗਏ ਆ ਵੀ ਲੜਾਈ ਕਰਨਾ ਚਾਹੁੰਦੇ ਕਿਸੇ ਨਾ ਕਿਸੇ ਦੇ ਨਾਲ। ਅਸੀਂ ਇਹ ਚਾਹੁੰਦੇ ਵੀ ਸਾਨੂੰ ਕਾਨੂੰਨੀ ਤੌਰ ਤੇ ਜਿਹੜੀ ਸਾਡੀ ਪੰਚਾਇਤ ਦੀ ਜਗ੍ਹਾ ਆ, ਇਹ ਗਰਾਊਂਡ ਆ, ਪਲੇ ਗਰਾਊਂਡ, ਇਹ ਖਾਲੀ ਕਰਾ ਕੇ ਦਿੱਤੀ ਜਾਵੇ। ਵਾਰ-ਵਾਰ ਵੀਡੀਓ ਮੈਡਮ ਨੂੰ ਅਸੀਂ ਦਰਖਾਸਤਾਂ ਦੇ ਚੁੱਕੇ ਹਾਂ। ਠੀਕ ਹੈ ਜੀ। ਵੀਡੀਓ ਮੈਡਮ ਜਦੋਂ ਆ ਕੇ ਚੱਲ ਜਾਂਦੇ, ਮੁੜ ਕੇ ਫੇਰ ਉਹੀ ਕੰਮ ਕਰਦੇ ਆ।
ਉਧਰ ਪਿੰਡ ਵਾਸੀਆਂ ਨੇ ਕਿਹਾ ਕਿ ਇਹ ਖੇਡ ਮੈਦਾਨ ਹੈ ਜੋ ਬੱਚਿਆਂ ਲਈ ਬਣਨਾ ਚਾਹੀਦਾ ਹੈ ਜਾਂ ਫਿਰ ਸਾਰਿਆਂ ਨੂੰ ਬਰਾਬਰ ਦੀ ਜ਼ਮੀਨ ਅਲਾਟ ਕੀਤੀ ਜਾਵੇ।
ਇਹ ਤਾਂ ਮੁੱਦਾ ਇੱਥੇ ਭੜਕੀ ਜਾਂਦਾ ਭਾਈ, ਜਿੱਦਣ ਛੁੱਟੀ ਹੁੰਦੀ ਹੈ ਇੱਥੇ ਕੋਈ ਨਾ ਕੋਈ ਇੱਥੇ ਕਰਨ ਲੱਗਾ ਹੀ ਰਹਿੰਦਾ ਆ। ਸਾਡੀ ਇਹ ਕੁੱਲੀਆਂ ਵਾਲਿਆਂ ਦੀ ਤਾਂ ਸਾਡੀ ਭਾਈਚਾਰੇ ਬਾਜੀਗਰ ਭਾਈਚਾਰੇ ਦੀ ਇਹ ਸਲਾਹ ਆ ਵੀ ਜੇ ਪੱਧਰਾ ਕੀਤਾ ਜਾਵੇ ਤਾਂ ਸਾਰਾ ਹੀ ਕੀਤਾ ਜਾਵੇ, ਨਹੀਂ ਤਾਂ ਕੋਈ ਨਾ ਪੱਧਰਾ ਕੀਤਾ ਜਾਵੇ। ਜੇ ਉਹ ਪੱਕੇ ਨੇ, ਉਹ ਜੇ ਕੰਧ ਹਟਾਉਂਦੇ ਨਹੀਂ ਹੈਗੇ, ਇਹ ਸਾਰੇ ਪੱਕੇ ਕੀਤੇ ਜਾਣ, ਸਾਨੂੰ ਕੋਈ ਪ੍ਰਸ਼ਾਸਨ ਨਾਲ ਕੋਈ ਇਤਰਾਜ਼ ਨਹੀਂ ਹੈਗੀ ਇਹ ਤੇ। ਜੇ ਪੱਕਾ ਜੇ ਦਿੱਤਾ ਜਾਵੇ ਤਾਂ ਸਾਰਿਆਂ ਨੂੰ ਦਿੱਤਾ ਜਾਵੇ, ਨਹੀਂ ਤਾਂ ਕਿਸੇ ਨੂੰ ਵੀ ਨਾ ਦਿੱਤਾ ਜਾਵੇ, ਪਲੇ ਗਰਾਊਂਡ ਬਣਾਈ ਜਾਵੇ। ਠੀਕ ਹੈ ਜੀ। ਬੱਚੇ ਇੱਥੇ ਖੇਡਣ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਪਰ ਅਸੀਂ ਲੰਗਰ ਹੀ ਲਾਉਣਾ, ਅਸੀਂ ਪਲੇ ਗਰਾਊਂਡ ਚਲਾ ਲਿਆ ਕਰਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਬਾਕੀ ਇਹਨਾਂ ਨੂੰ ਪੁੱਛ ਲਓ ਤੁਸੀਂ ਵੀ ਜੇ ਜੇ ਉਹਨਾਂ ਨੂੰ ਦਿੱਤਾ ਜਾਵੇ ਤਾਂ ਸਾਨੂੰ ਦਿੱਤਾ ਜਾਵੇ, ਨਹੀਂ ਤਾਂ ਬੇਸ਼ੱਕ ਨਾ ਦਿੱਤਾ ਜਾਵੇ।
ਉਧਰ ਮੌਕੇ ਤੇ ਪਹੁੰਚੇ ਬੀਡੀਪੀਓ ਦਫ਼ਤਰ ਤੋਂ ਆਏ ਸੈਕਟਰੀ ਨੇ ਕਿਹਾ ਕਿ ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਪਰ ਛੁੱਟੀ ਵਾਲੇ ਦਿਨ ਹੀ ਕੁਝ ਲੋਕਾਂ ਵੱਲੋਂ ਨਾਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਨਾਲ ਉਹਨਾਂ ਨੂੰ ਛੁੱਟੀ ਵਾਲੇ ਦਿਨ ਵੀ ਅੰਮ੍ਰਿਤਸਰ ਤੋਂ ਇੱਥੇ ਆਉਣਾ ਪੈਂਦਾ ਹੈ। ਉਹਨਾਂ ਕਿਹਾ ਕਿ ਹੁਣ ਕੰਮ ਨੂੰ ਰੁਕਵਾ ਦਿੱਤਾ ਗਿਆ ਹੈ।
ਹਾਂਜੀ, ਅੱਜ ਜੀ ਅ, ਪੰਚਾਇਤ ਵੱਲੋਂ ਬੀਡੀਓ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ ਕਿ ਜਿਹੜੀ ਪਲੇ ਗਰਾਊਂਡ ਦੀ ਜ਼ਮੀਨ ਹੈ, ਉਹਦੇ ਤੇ ਕੁਝ ਲੋਕਾਂ ਵੱਲੋਂ ਅੱਜ ਨਜਾਇਜ਼ ਉਸਾਰੀ ਕੀਤੀ ਜਾ ਰਹੀ ਸੀ, ਕਬਜ਼ਾ ਕੀਤਾ ਜਾ ਰਿਹਾ ਸੀ, ਤੇ ਵੀਡੀਓ ਸਾਹਿਬ ਨੇ ਸਾਨੂੰ ਹਦਾਇਤਾਂ ਕੀਤੀਆਂ ਕਿ ਪੁਲਿਸ ਪ੍ਰੋਟੈਕਸ਼ਨ ਨਾਲ ਲੈ ਕੇ ਉਹਨਾਂ ਨੂੰ ਰੋਕਿਆ ਜਾਵੇ। ਉਹ ਅੱਜ ਉਹਨਾਂ ਨੂੰ ਅਹ, ਚੌਂਕੀ ਇੰਚਾਰਜ ਸਾਹਿਬ ਤੇ ਹੋਰ ਪੁਲਿਸ ਕਰਮਚਾਰੀਆਂ ਨਾਲ ਲੈ ਕੇ ਉਹਨਾਂ ਨੂੰ ਅੱਜ ਹੁਣ ਮੌਕੇ ਤੇ ਰੋਕ ਦਿੱਤਾ ਗਿਆ ਜੀ। ਇਹ ਪਤਾ ਨਹੀਂ ਜੀ, ਮੈਂ ਵੀ ਅੱਜ ਛੁੱਟੀ ਵਾਲੇ ਦਿਨ, ਮੈਂ ਅੰਮ੍ਰਿਤਸਰ ਦੇ ਰਹਿਣ ਵਾਲਾ, ਮੈਨੂੰ ਸਪੈਸ਼ਲ ਅੰਮ੍ਰਿਤਸਰ ਤੋਂ ਆਉਣਾ ਪਿਆ ਜੀ। ਇਹ ਹਰ ਵਾਰ ਇਸ ਤਰ੍ਹਾਂ ਹੀ ਕਰਦੇ ਜੀ। ਜਿੰਨੀ ਵਾਰ ਵੀ ਇਹਨਾਂ ਨੇ ਇਸ ਤਰ੍ਹਾਂ ਨਜਾਇਜ਼ ਕਬਜ਼ਾ ਕਰਨ ਦੀ ਜਾਂ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਅੰਮ੍ਰਿਤਸਰ ਤੋਂ ਸਪੈਸ਼ਲ ਆਉਣਾ ਪਿਆ ਛੁੱਟੀਆਂ ਛੱਡ ਕੇ।
ਇਸ ਦੌਰਾਨ ਚੌਂਕੀ ਇੰਚਾਰਜ ਸੁਭਾਸ਼ ਕੁਮਾਰ ਨੇ ਕਿਹਾ ਕਿ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਮਿਲ ਕੇ ਉਹਨਾਂ ਵੱਲੋਂ ਕੰਮ ਨੂੰ ਰੁਕਵਾ ਦਿੱਤਾ ਗਿਆ ਹੈ। ਪਿੰਡ ਧਲੇਤਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅਮ ਪਿੰਡ ਧਲੇਤਾ ਵਿਖੇ ਨਾ ਪਿਛਲੇ ਕਈ ਦਿਨਾਂ ਤੋਂ ਅਮ ਤਕਰਾਰ ਜਿਹਾ ਚੱਲ ਰਿਹਾ ਹੈ। ਇਹ ਪਿੰਡ ਦੀ ਜਿਹੜੀ ਆ ਐਸਸੀ ਕਮਿਊਨਿਟੀ ਆ, ਇੱਥੇ ਕਮਿਊਨਿਟੀ ਹਾਲ ਬਣਾਉਣਾ ਚਾਹੁੰਦੀ ਆ ਪੰਚਾਇਤ ਦੀ ਜਗ੍ਹਾ ਤੇ, ਤੇ ਕੁਝ ਜਿਹੜੇ ਪੰਚਾਇਤ ਮੈਂਬਰ ਆ ਉਹ ਇਸ ਗੱਲ ਨਾਲ ਸਹਿਮਤ ਨਹੀਂ ਹੈਗੇ। ਇਸ ਗੱਲ ਨੂੰ ਲੈ ਕੇ ਇਹਨਾਂ ਦਾ ਵਿਵਾਦ ਜਿਹਾ ਚੱਲਦਾ ਤੇ ਅੱਜ ਪੰਚਾਇਤ ਸੈਕਟਰੀ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਉੱਥੇ ਕੰਮ ਚੱਲ ਰਿਹਾ ਤੇ ਸਾਡੇ ਨਾਲ ਚੱਲੋ। ਤੇ ਜਦੋਂ ਅਸੀਂ ਮੌਕੇ ਤੇ ਗਏ ਆ ਤੇ ਉਹ ਉੱਥੇ ਸਫਾਈ ਸਫੂਈ ਦਾ ਕੰਮ ਚੱਲਦਾ ਸੀ ਤੇ ਉਹਨਾਂ ਨੂੰ ਸਮਝਾ ਕੇ ਉੱਥੋਂ ਹਟਾ ਦਿੱਤਾ ਗਿਆ ਹੈ ਵੀ ਜੋ ਵੀ ਕੰਮ ਕਰਨਾ ਉਹ ਪੰਚਾਇਤ ਸੈਕਟਰੀ ਬੀ ਡੀ ਪੀ ਓ ਦੀ ਅਹ, ਆਪਣੇ ਅਹ, ਉਹਨਾਂ ਦੀ ਪਰਮਿਸ਼ਨ ਦੇ ਨਾਲ ਕਰੋ ਇੱਥੇ। ਉਹ ਉਹਨਾਂ ਨੂੰ ਸਮਝਾਇਆ ਗਿਆ ਤੇ ਉਹਨਾਂ ਨੇ ਕੰਮ ਬੰਦ ਕਰਤਾ ਸਫਾਈ ਦਾ ਤੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ।